ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਏ ਸੇਲ ਤੇ H M T ਉਨਾਹਠ ਗਿਆਰਾਂ, ਸੋਨਾਲੀਕਾ ਡੀਆਈ ਸੱਤ ਸੌ ਚਾਲੀ ਤੇ ਇੱਕ ਚੌਦਾਂ ਸੱਤ ਦਾ ਟਰਾਲਾ। ਚਲੋ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ ਕਰਦੇ ਹਾਂ ਅੱਗੇ ਵੀਡੀਓ ਸਟਾਰਟ। ਪਹਿਲਾ tractor ਹੈਗਾ H M T ਉਨਾਹਠ ਗਿਆਰਾਂ, ਉੱਨੀ ਸੌ ਤੇ ਚੁਰਾਨਵੇਂ ਦਾ ਮਾਡਲ ਆ, ਪੰਜਾਬ ਨੰਬਰ ਆ। ਬਾਕੀ ਰੰਗ ਪੇਂਟ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਵਧੀਆ ਠੀਕ ਠਾਕ ਆ ਤੇ ਇੰਜਨ ਗੇਅਰ ਦਾ tractor ਬਿਲਕੁਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ tractor ਦੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ tractor ਖਰੀਦ ਸਕਦੇ ਹੋ। ਅੱਗੇ ਆ ਗਿਆ ਸੋਨਾਲੀਕਾ ਡੀਆਈ ਸੱਤ ਸੌ ਚਾਲੀ, ਦੋ ਹਜ਼ਾਰ ਇੱਕ ਮਾਡਲ ਆ, ਪੰਜਾਬ ਦਾ ਨੰਬਰ ਆ। ਸਾਰਾ tractor ਓਰੀਜਨਲ ਆ ਰੰਗ ਪੇਂਟ ਦਾ ਤੇ ਡਬਲ ਕਲੱਚ ਆ। ਪਚਾਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਇੰਜਨ ਗੇਅਰ ਲੈਫਟ tractor ਬਿਲਕੁਲ ਓਕੇ ਆ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਆ। ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ tractor ਦੀ ਸਵਾ ਦੋ ਲੱਖ ਰੁਪਈਆ ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸੋਨਾਲੀਕਾ ਡੀ ਆਈ ਸੱਤ ਸੌ ਚਾਲੀ ਪੰਜਾਬ ਨੰਬਰ tractor ਖਰੀਦ ਸਕਦੇ ਹੋ। ਅੱਗੇ ਆ ਗਿਆ ਮਿੱਤਰੋ ਟਰਾਲਾ ਚੌਦਾਂ ਸੱਤ, ਚੌਦਾਂ ਫੁੱਟ ਲੰਬਾਈ ਹੈ ਟਰਾਲੇ, ਸੱਤ ਫੁੱਟ ਚੌੜਾਈ ਆ, ਫੁੱਲ ਹੈਵੀ ਟਰਾਲਾ, ਦਸ ਇੰਚੀ ਚਾਸੀ ਆ, ਦਸ ਨਟੀਆਂ ਹੱਬਾ। ਬਾਕੀ ਰੰਗ ਪੇਂਟ ਦਾ ਫੁੱਲ ਸੋਹਣਾ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ। ਤੇ ਡਬਲ ਜੈਕ ਲੱਗਿਆ ਹੋਇਆ ਟਰਾਲੇ ਨੂੰ, ਡਬਲ ਜੈਕ ਲੱਗਿਆ ਹੋਇਆ ਟਰਾਲੇ ਨੂੰ। ਬਾਕੀ ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ, ਤੇ ਰੇਲ ਦੇ ਹਿੱਸੇ ਵਾਲਾ। ਬਾਕੀ ਬਾਡੀ ਲਾਈਨ ਦਾ ਸਾਰਾ ਟਰਾਲਾ ਸਾਫ ਸੁਥਰਾ, ਕਿਤੋਂ ਗਲਿਆ ਨਹੀਂ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਗੱਲ ਕਰੀਏ ਟਰਾਲੇ ਦੀ ਡਿਮਾਂਡ ਦੀ, ਡਿਮਾਂਡ ਰੱਖੀ ਵੀਰੇ ਟਰਾਲੇ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਫਰੀਦਕੋਟ ਤੇ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਚੌਦਾਂ ਸੱਤ ਦਾ ਡਬਲ ਜੈਕ ਵਾਲਾ ਟਰਾਲਾ ਖਰੀਦ ਸਕਦੇ ਹੋ। ਬਾਕੀ ਜਿਹੜੇ ਵੀ ਨੇ ਕਿਸੇ ਆਪਣੇ ਸਾਧਨ ਦੀ, ਕਿਸੇ ਵੀ ਖੇਤੀ ਸਾਧਨ ਦੀ ਐਡ ਲਵਾਉਣੀ ਹੋਵੇ, ਆਪਣਾ ਨੰਬਰ ਪਚਾਨਵੇਂ ਨੌ ਅਠਾਈ ਜ਼ੀਰੋ ਤੇਰਾਂ ਇਕੱਤੀ, ਇਹ WhatsApp number 'ਤੇ ਆਪਣੇ ਸਾਧਨ ਦੀ ਡਿਟੇਲ, ਫੋਟੋ ਜਾਂ ਵੀਡੀਓ ਬਣਾ ਕੇ ਸੈਂਡ ਕਰ ਸਕਦਾ। ਚਲੋ ਫਿਰ ਮਿਲਦੇ ਹਾਂ ਅੱਗੇ ਮਿੱਤਰੋ ਨੈਕਸਟ ਵੀਡੀਓ ਵਿੱਚ।